ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਜਣੀ ਚਿਰ ਤੋਂ ਵੀਡੀਓ ਪਾਈ ਹੈ ਤੇ ਵੀਰ ਜੀ ਲੰਮਾ ਸਮਾਂ ਹੋ ਗਿਆ, ਕੋਈ ਦਸ ਪੰਦਰਾਂ ਵੀਹ ਦਿਨ ਹੋ ਗਏ ਵੀਡੀਓ ਬਣਾਈ ਨੂੰ ਤੇ ਟਾਈਮ ਨਹੀਂ ਲੱਗਿਆ। ਤੇ ਆਪਾਂ ਇੱਕ ਜਾਨਵਰਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਆਹ ਜਾਨਵਰ ਜਿਹੜਾ ਹੈਗਾ, ਇਹਦੀ ਭੈਣ ਮੈਂ ਛੱਡੀ ਸੀ ਦੋ ਬਾਜ਼ੀਆਂ ਤੇ ਇਹ ਕਬੂਤਰ ਬਿਲਕੁਲ ਨਹੀਂ ਜਾਂਦੇ ਕਿਸੇ ਵੀ ਪਿੰਡੋਂ। ਮੈਂ ਛੱਡ ਛੱਡ ਦੇਖ ਲਏ ਇਹ ਬੱਚੇ ਤੇ ਦੇਖੋ ਕਿੰਨਾ ਤਿੱਖਾ ਬੱਚਾ ਹੈ, ਤਿੱਖਾ ਕਿੰਨਾ ਬੱਚਾ ਹੈ। ਤੇ ਇਹ ਬੱਚਾ ਮੈਂ ਆਹ ਜਾਲ ਦੇ ਵਿੱਚ ਸਿਰਫ ਦੋ ਦਿਨ ਪਾਇਆ ਸੀਗਾ ਆਹ ਜਾਲ ਦੇ ਵਿੱਚ, ਤੇ ਤੀਜੇ ਦਿਨ ਇਹ ਮੈਥੋਂ ਨਿਕਲ ਗਿਆ ਸੀਗਾ। ਤੀਜੇ ਦਿਨ ਇਹ ਮੈਥੋਂ ਜਾਲ ਚੋਂ ਨਿਕਲ ਗਿਆ ਸੀਗਾ, ਦੋ ਦਿਨ ਜਾਲ 'ਚ ਬਹਾਇਆ ਸੀਗਾ। ਤੇ ਇਹ ਬੱਚਾ ਜੀ ਆਇਆ ਛੇ ਦਿਨਾਂ ਤੋਂ, ਕਿਸੇ ਦੇ ਪੈਰ ਨਹੀਂ ਪਾਇਆ ਇਹਨੇ, ਭੁੱਖਾ ਤੇ ਆਇਆ। ਆਹ ਨਿੰਮ ਤੇ ਬੈਠਾ ਰਿਹਾ, ਆਹ ਕੋਲੇ ਦਿਖਾਈ ਨਿੰਮ, ਆਹ ਨਿੰਮ ਤੇ ਬੈਠਾ ਰਿਹਾ। ਇੱਥੇ ਉਤਰਨ ਦੀ ਇਹਦੀ ਤਾਕਤ ਨਹੀਂ ਰਹੀ। ਪਤਾ ਨਹੀਂ ਕੀ ਖਾਂਦਾ ਸੀ ਤੇ ਕੀ ਪੀਂਦਾ ਸੀ, ਮੈਨੂੰ ਤਾਂ ਸਮਝ ਨਹੀਂ ਆਈ। ਨਾ ਇਹਨੇ ਪਾਣੀ ਦੇਖਦਾ ਮੈਂ ਪੀਂਦਾ, ਨਾ ਇਹਨੇ ਮੈਂ ਦਾਣੇ ਖਾਂਦਾ ਦੇਖਿਆ। ਛੇ ਦਿਨ ਇਹ ਭੁੱਖਾ ਤੇ ਆਇਆ ਰਿਹਾ, ਛੇਵੇਂ ਦਿਨ ਘਰੇ ਆਇਆ ਵੀਰ ਜੀ ਇਹ। ਤੇ ਇਹ ਦੇਖੋ ਇਹਦੀ ਨਸਲ ਕੈਸੀ ਹੈ, ਸੱਪ ਵਰਗਾ ਇਹ ਬੱਚਾ, ਸੱਪ ਵਰਗਾ। ਤੇ ਜਮਾਂ ਛੇਵੇਂ ਦਿਨ, ਪੂਰਾ ਛੇਵੇਂ ਦਿਨ ਆਇਆ। ਤੇ ਹੁਣ ਦੇਖੋ ਪੱਲੇ ਇਹਦੇ, ਆਹ ਪੱਲੇ ਦੇਖੋ ਕਿੰਨੇ ਤਿੱਖੇ ਆ। ਆਹ ਦੇਖੋ ਪੱਲੇ, ਹਜੇ ਝਾੜ ਨਹੀਂ ਪਿਆ। ਤੇ ਤੁਹਾਨੂੰ ਕਿਵੇਂ ਲੱਗਿਆ ਵੀਰ ਜੀ, ਤੁਹਾਨੂੰ ਕਿਵੇਂ ਲੱਗਿਆ ਮੈਨੂੰ ਦੱਸਿਓ ਕਮੈਂਟ ਵਿੱਚ, ਦੱਸਿਓ ਜ਼ਰੂਰ ਵੀ ਕਿਵੇਂ ਲੱਗਿਆ ਬੱਚਾ ਬਾਬੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।